ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਨੈਚੁਰਲ ਸਪੌਟਲੈਸ ਜਮਾ ਐਨ ਬੇਦਾਗ ਸ਼ੋ ਕੁਆਲਿਟੀ ਨੁਕਰਾ ਬਛੇਰਾ ਦਿਖਾਉਣਾ, ਜਿਹੜਾ ਬਾਈ ਵਰਗਿਆਂ ਨੇ ਸੇਲ ਕਰਨਾ। ਬਛੇਰੇ ਦੇ ਵਿੱਚ ਅਗਰੈਸ਼ਨ ਬਹੁਤ ਜ਼ਿਆਦਾ ਆ। ਬਾਡੀ ਦੀ ਲੈਂਥ ਚੈੱਕ ਕਰੋ, ਗਰਦਨ ਦੀ ਲੰਬੇਟ ਚੈੱਕ ਕਰੋ ਤੇ ਮੂੰਹ ਬਹੁਤ ਜ਼ਿਆਦਾ ਪਤਲਾ ਗਾ। ਪਿੱਠ ਪੁੜੇ ਦਾ ਬਛੇਰਾ ਚੰਗਾ ਗਾ ਤੇ ਬਾਕੀ ਇਹਦੀ ਮਾਂ-ਬਾਪ ਵਾਲੇ ਪਾਸਿਓਂ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ। ਹੋਮ ਬਰੀਡ ਬਛੇਰਾ, ਬਾਈ ਵਰਗਿਆਂ ਦੇ ਘਰ ਦਾ ਹੀ ਇਹ ਜੰਪ ਵਾਲਾ। ਇਹਦੀ ਮਾਂ ਵੀ ਨੁਕਰੀ ਘੋੜੀ ਆ ਦੋਸਤੋ, ਅੱਗੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਜਿਹੜਾ ਕੋਈ ਚਾਹਵਾਨ ਸੱਜਣ ਚੰਗਾ ਬਛੇਰਾ ਖਰੀਦਣਾ ਚਾਹੁੰਦਾ ਹੈਗਾ, ਸ਼ੋਆਂ ਦੇ ਵਿੱਚ ਲਾਉਣ ਵਾਸਤੇ ਜਾਂ ਕਹਿ ਲਓ ਅੱਗੇ ਸਟੱਡ ਸਰਵਿਸ ਵਾਸਤੇ ਤਿਆਰ ਕਰਨਾ ਚਾਹੁੰਦਾ, ਤਾਂ ਵੀਡੀਓ ਕੰਨੀ ਕਰ ਲਿਓ ਗੌਰ, ਤੁਹਾਡੇ ਕੰਮ ਦੀ ਗੱਲਬਾਤ ਇਹਦੇ ਵਿੱਚੋਂ ਨਿਕਲ ਸਕਦੀ ਆ। ਇਹ ਬਛੇਰਾ ਦੋਸਤੋ ਦਲਸ਼ੇਰ ਕਾਕੀ ਵਾਲੀ ਬਲੱਡ ਲਾਈਨ ਦੇ ਵਿੱਚੋਂ ਆ। ਕਾਕੀ ਦਾ ਪੜੋਤਾ ਇਹ, ਡੋਡਾਂ ਵਾਲੇ ਮਹਾਰਾਣੇ ਦਾ ਪੋਤਾ ਤੇ ਭੁੱਲਰਾਂ ਵਾਲੇ ਪਾਰਸ ਦਾ ਬੱਚਾ ਗਾ। ਇਹਦੀ ਮਾਂ ਹੈਗੀ ਆ ਨੁਕਰੀ ਘੋੜੀ ਗੁਣਤਾਸ ਘੋੜੇ ਦੀ। ਸੋ ਮਾਂ ਵਾਲੇ ਪਾਸਿਓਂ ਮੇਰਾ ਖਿਆਲ ਆ ਵੀ ਇਹਦੀ ਅਬੋਹਰ ਵਾਲੀ ਬਲੱਡ ਲਾਈਨ ਆ ਗਈ। ਤੇ ਬੱਚੇ ਦੀ ਤੁਸੀਂ ਕੁਆਲਿਟੀ ਚੈੱਕ ਕਰੋ, ਕੰਨ ਬਹੁਤ ਜ਼ਿਆਦਾ ਛੋਟਾ, ਫੇਸ ਕੁਆਲਿਟੀ ਬਿਊਟੀ ਚੈੱਕ ਕਰੋ, ਗੁਲਾਬੀਪਣ ਬਹੁਤ ਜ਼ਿਆਦਾ ਆ, ਮੋਟੀਆਂ ਮੋਟੀਆਂ ਅੱਖਾਂ ਨੇ। ਮੈਂ ਕਹਿਣਾ ਯਾਰ ਕੋਈ ਕਮੀ ਹੀ ਨਹੀਂ ਹੈਗੀ ਬਛੇਰੇ ਦੇ ਵਿੱਚ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਸ ਤਰ੍ਹਾਂ ਦਾ ਬਛੇਰਾ ਖਰੀਦਣਾ ਚਾਹੁੰਦਾ ਤਾਂ ਨੰਬਰ ਬਾਈ ਗੁਰਪਿਆਰ ਦਾ ਕਰ ਲਿਓ ਨੋਟ। ਬਰਨਾਲੇ ਜ਼ਿਲ੍ਹੇ ਦੇ ਵਿੱਚ ਬਾਈ ਦਾ ਪਿੰਡ ਆ ਧੂਰਕੋਟ। ਬਛੇਰੇ ਦੀ ਜਿਹੜੀ ਉਮਰ ਆ ਪ੍ਰੋਪਰ ਜਮਾਂ ਐਨ ਸਹੀ ਤੇਰਾਂ ਮਹੀਨੇ ਹੋ ਗਈ ਆ। ਮਾਂ ਦੇਖ ਲਓ ਤੁਸੀਂ ਇਹਦੀ, ਇਹ ਆ ਗੁੰਤਾਸ ਘੋੜੇ ਦੀ ਧੀ। ਤੇ ਬਾਈ ਕੋਲੇ ਇੱਕੋ ਹੀ ਘੋੜੀ ਰੱਖੀ ਵੀ ਆ। ਪਹਿਲਾਂ ਇਹਦੀ ਬਛੇਰੀ ਪਹਿਲਾਂ ਵਾਲੇ ਸੂਏ ਦੀ ਸੇਲ ਕਰਤੀ ਸੀ, ਇੱਕੋ ਘੋੜੀ ਸ਼ੌਂਕ ਨਾਲ ਰੱਖੀ ਵੀ ਆ ਜਿਹਦੇ ਅੱਗੇ ਬੱਚੇ ਲੈ ਕੇ ਸੇਲ ਕਰ ਦਿੰਦਾ। ਦੁਬਾਰੇ ਫੇਰ ਘੋੜੀ ਪਾਰਸ ਤੋਂ ਹੀ ਭੁੱਲਰਾਂ ਵਾਲੇ ਤੋਂ ਗੱਭਣ ਆ ਦੋਸਤੋ। ਤੇ ਜੇ ਕਿਸੇ ਦਾ ਵਿਚਾਰ ਮਾੜਾ ਮੋਟਾ ਘੋੜੀ ਲੈਣ ਦਾ ਵੀ ਬਣਦਾ ਤਾਂ ਕੱਲੀ ਘੋੜੀ ਨਹੀਂ ਬਾਈ ਕਹਿੰਦਾ ਆਪਾਂ ਦੇਣੀ, ਤੇ ਜਾਂ ਤਾਂ ਆਪਾਂ ਸੈੱਟ ਦੇ ਦਿਆਂਗੇ ਜਾਂ ਕੱਲਾ ਵਛੇਰਾ ਵੇਚਣਾਗਾ। ਮਾੜੀ ਮੋਟੀ ਕੱਚੀ ਪੱਕੀ ਜੀ ਰਾਏ ਬਾਈ ਕਹਿੰਦਾ ਜੇ ਕੋਈ ਗੱਲਬਾਤ ਕਹਾਣੀ ਬਣਦੀ ਹੋਈ, ਕਿਸੇ ਦੇ ਸੈੱਟ ਆਉਂਦੀ ਹੋਈ ਤਾਂ ਆਪਾਂ ਘੋੜੀ ਤੇ ਵਛੇਰਾ ਦੋਨੇ ਇਕੱਠੇ ਦੇ ਦਿਆਂਗੇ ਜਾਂ ਕੱਲਾ ਵਛੇਰਾ ਵੇਚਣਾਗਾ, ਕੱਲੀ ਘੋੜੀ ਨਾ ਮੰਗੇ ਕੋਈ ਭਰਾ। ਹਾਂ, ਜੇ ਪਹਿਲਾਂ ਵਛੇਰੇ ਦੀ ਗੱਲਬਾਤ ਹੋ ਗਈ, ਹੋ ਸਕਦਾ ਬਾਅਦ ਦੇ ਵਿੱਚ ਘੋੜੀ ਦੇ ਦੇਵੇ। ਸੋ ਜਿਵੇਂ ਮੈਂ ਤੁਹਾਨੂੰ ਦੱਸਿਆ, ਤੁਸੀਂ ਦੇਖ ਸਕਦੇ ਹੋ ਘੋੜੀ ਦੀ ਜਿਹੜੀ ਹਾਈਟ ਆ ਪ੍ਰੋਪਰ ਸੱਠ ਇੰਚ ਆ ਤੇ ਘੋੜੀ ਦੇ ਨੇੜੇ ਲੱਗਿਆ ਖੜਾ ਵਛੇਰਾ। ਤੁਹਾਨੂੰ ਜਮਾ ਐਨ ਜਮਾ ਸਹੀ ਤਰੀਕ ਦੱਸੀ ਹੈ ਇਹਦੀ। ਇਹਦਾ ਆਪਣਾ ਬਾਈ ਤਰੀਕ ਦਾ ਜਨਮ ਆਗਾ, ਇਦੋਂ ਪਿਛਲੇ ਮਹੀਨੇ ਦੀ ਦਾ ਬਾਈ ਅਗਸਤ ਦਾ ਜਨਮ ਆ ਤੇ ਹੁਣ ਸਤੰਬਰ ਚੱਲ ਪਿਆ। ਜਮਾ ਬਾਈ ਕਹਿੰਦਾ ਸਹੀ ਉਮਰ ਦੱਸਤੀ, ਤੇਰਾਂ ਮਹੀਨਿਆਂ ਦਾ ਹੋ ਗਿਆ। ਹੁਣ ਇਹਦੇ ਵਿੱਚ ਇਸ ਤਰ੍ਹਾਂ ਨਾ ਮੰਨ ਲਿਓ ਵੀ ਜਾਂ ਚੌਦਾਂ ਪੰਦਰਾਂ ਮਹੀਨਿਆਂ ਦਾ, ਜਮਾ ਬੰਦੇ ਨੇ ਦਿਨ ਦਾ ਦਿਨ ਤੁਹਾਨੂੰ ਦੱਸਤਾ, ਤੇਰਾਂ ਮਹੀਨੇ ਦੀ ਪ੍ਰੋਪਰ ਉਮਰ ਆ ਦੋਸਤੋ। ਜਿਹੜਾ ਬਾਈ ਦਾ ਪਿੰਡ ਆ ਧੂਰਕੋਟ, ਇਹ ਬਰਨਾਲੇ ਤੋਂ ਤਕਰੀਬਨ ਵੀਹ ਇੱਕੀ ਕਿਲੋਮੀਟਰ ਦੂਰ ਪੈ ਜਾਂਦਾ। ਬਰਨਾਲੇ ਤੋਂ ਜਦੋਂ ਮੇਨ ਜਿਹੜਾ ਹਾਈਵੇ ਆਉਂਦਾ ਗਾ ਮਾਨਸਾ ਨੂੰ, ਉਹਦੇ ਤੇ ਪਿੰਡ ਪੈਂਦਾ ਗਾ ਬਰਨਾਲੇ ਤੋਂ ਵੀਹ ਕਿਲੋਮੀਟਰ ਦੂਰ। ਸੋ ਬਾਈ ਗੁਰਪਿਆਰ ਦਾ ਨੰਬਰ ਕਰ ਲਓ ਨੋਟ, ਨੜਿਨਵੇਂ ਇੱਕ ਤਰਵੰਜਾ ਜ਼ੀਰੋ ਛਿਹੱਤਰ ਉਨਤਾਲੀ। ਬਛੇਰੇ ਦੇ ਵਿੱਚ ਕੋਈ ਘਾਟ ਨਹੀਂ, ਮਾਂ ਵੀ ਬਹੁਤ ਜ਼ਿਆਦਾ ਚੰਗੀ ਆ। ਬਛੇਰਾ ਸ਼ੋ ਕੁਆਲਿਟੀ ਸਟੈਲੀਅਨ ਬਣ ਕੇ ਤਿਆਰ ਹੋਊਗਾ ਦੋਸਤੋ, ਸੋ ਗੌਰ ਕਰ ਲਿਓ। ਤੇ ਇੱਕ ਗੱਲ ਤੇ ਮੈਂ ਬਾਰ-ਬਾਰ ਜ਼ੋਰ ਤਾਂ ਹੀ ਦਿੰਨਾ ਵੀ ਬਾਈ ਨੇ ਇਹਦੀ ਉਮਰ ਜਮਾਂ ਦਿਨ ਦਾ ਦਿਨ ਸਹੀ ਦੱਸਤੀ, ਫੋਟੋਆਂ ਵੀ ਦਿਖਾਤੀਆਂ ਜਨਮ ਜਿੱਦੇ ਹੋਇਆ ਬੱਚੇ ਦਾ। ਤੇ ਹੁਣ ਵੀਰ ਬਣ ਕੇ ਇੰਨੀ ਕੁ ਰਿਕੁਐਸਟ ਆ, ਉਸ ਚੀਜ਼ ਨੂੰ ਝੂਠ ਨਾ ਮੰਨਿਓ ਵੀ ਜਾਂ ਬਛੇਰਾ ਤੇਰ੍ਹਾਂ ਮਹੀਨਿਆਂ ਤੋਂ ਵੱਡਾ ਗਾ। ਇਸ ਤਰ੍ਹਾਂ ਫਿਰ ਕੋਈ ਸਾਫ਼ ਸੁਥਰੀ ਗੱਲਬਾਤ ਦੱਸਣ ਵਾਲੇ ਬੰਦੇ ਦਾ ਵੀ ਮਾਣ ਟੁੱਟ ਜਾਂਦਾ। ਹਰੇਕ ਵਾਰ ਇਹ ਚੀਜ਼ ਨਾ ਸਮਝੀ ਜਾਵੇ ਵੀ ਹਾਂ ਯਾਰ ਕੋਈ ਦੋ ਤਿੰਨ ਮਹੀਨੇ ਦਾ ਮਹੀਨੇ ਦਾ ਝੂਠ ਬੋਲਿਆ ਹੋਊ। ਸੋ ਇਹ ਗੱਲ ਦਾ ਯਕੀਨ ਤੁਸੀਂ ਲਾਜ਼ਮੀ ਕਰਿਓ, ਕਿਉਂਕਿ ਬਾਈ ਨੇ ਬਾਈ ਤਰੀਕ ਇਹਦੀ ਆ ਜਿਹੜੀ ਪ੍ਰੋਪਰ ਉਮਰ ਦੀ ਆਪਾਂ ਨੂੰ ਦੱਸਤੀ, ਉਸ ਹਿਸਾਬ ਨਾਲ ਤੇਰ੍ਹਾਂ ਮਹੀਨਿਆਂ ਦੀ ਇਹਦੀ ਜਮ੍ਹਾਂ ਫਿੱਟ ਫਾਟ ਉਮਰ ਬਣ ਗਈ ਦੋਸਤੋ। ਸੋ ਗੌਰ ਕਰ ਲਿਓ, ਜਿਹਨੇ ਵਛੇਰਾ ਖਰੀਦਣਾ ਹੋਇਆ ਬਾਈ ਗੁਰਪਿਆਰ ਨੂੰ ਪਿੰਡ ਧੂਰਕੋਟ ਵਾਲੇ ਨੂੰ ਫੋਨ ਲਾ ਕੇ ਤੁਸੀਂ ਗੱਲਬਾਤ ਅੱਗੇ ਕਰ ਲਿਓ।